ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਮੈਂ ਸੂਟ ਪਾਇਆ ਹੋਇਆ, ਆਪਾਂ ਰੰਗੀਲਾ ਸਿਲਕ ਤੇ ਪਾਇਆ ਹੋਇਆ ਹੈਗਾ। ਜੇ ਤੁਸੀਂ ਇਹ ਫੈਬਰਿਕ ਤੇ ਨਹੀਂ ਰੈਡੀ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਪਸ਼ਮੀਨੇ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋਗੇ। ਸੇਮ ਕਲਰ ਮਿਲ ਜੂਗਾ, ਵਾਈਟ ਦੇ ਵਿੱਚ ਕਰੀਮ ਹੈ ਤੇ ਪ੍ਰੋਪਰ ਵਾਈਟ ਨਹੀਂ ਹੈਗਾ ਬਿਲਕੁਲ, ਤੇ ਆਫ ਵਾਈਟ ਕਰੀਮ ਕਲਰ ਹੈਗਾ। ਬਸ ਇਹਦੇ ਆਪਾਂ ਨੈਕ ਤੇ ਡਿਜ਼ਾਈਨ ਦਿੱਤਾ ਹੈਗਾ ਤੇ ਇੱਥੇ ਸ਼ੋਲਡਰ ਦੇ ਉੱਪਰ ਡਿਜ਼ਾਈਨ ਹੈਗਾ। ਸਾਰਾ ਇਹ ਕੰਮ ਹੈ ਮਸ਼ੀਨ ਦਾ ਹੋਇਆ ਹੋਇਆ ਹੈਗਾ ਤੇ ਬਾਹਾਂ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਤੇ ਵਿੱਚ ਬੂਟੀ ਆ ਜਾਊਗੀ। ਠੀਕ ਹੈ ਜੀ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ। ਤੁਸੀਂ ਇਹਨੂੰ ਕੋਈ ਵੀ ਰੰਗ ਤੇ ਬਣਾ ਸਕਦੇ ਹੋਗੇ, ਕੋਈ ਵੀ ਫੈਬਰਿਕ ਤੇ ਬਣਾ ਸਕਦੇ ਹੋ। ਦੁਪੱਟਾ ਮੈਂ ਇਸ ਤਰ੍ਹਾਂ ਬੂਟੀ ਵਾਲਾ ਰੱਖਿਆ ਹੈਗਾ ਤੇ ਵਿੱਚ ਬੂਟੀ ਹੈਗੀ ਦੁਪੱਟੇ ਦੇ ਇਸ ਤਰ੍ਹਾਂ। ਤੁਸੀਂ ਇਹ ਦੁਪੱਟਾ ਨਹੀਂ ਲੈਣਾ ਚਾਹੁੰਦੇ ਵਿੱਚ ਬੂਟੀ ਵਾਲਾ, ਤਾਂ ਤੁਸੀਂ ਸਿੰਪਲ ਪਿੰਕ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋਗੇ। ਇਹਨੂੰ ਕੋਈ ਵੀ ਕਲਰ ਤੇ ਬਣਾ ਸਕਦੇ ਹੋ। ਜਿਹੜੀ ਇਹ ਰੰਗੀਲਾ ਸਿਲਕ ਹੈਗੀ, ਇਹ ਹੁਣ ਪਾਈ ਜਾਊਗੀ ਸਰਦੀਆਂ ਦੇ ਵਿੱਚ, ਕਿਉਂਕਿ ਜਿਹੜਾ ਥੋੜਾ ਫੈਬਰਿਕ ਨਾ ਇਹ ਮੋਟਾ ਹੁੰਦਾ ਹੈਗਾ, ਸਰਦੀਆਂ ਵਾਲਾ ਹੀ ਫੈਬਰਿਕ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਗੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਸੂਟ ਨੇਗੇ। ਤੁਸੀਂ ਇਹਨਾਂ ਉੱਪਰ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਲੈਣਾ ਚਾਹੁੰਦੇ ਹੋਗੇ, ਇਸ ਤਰ੍ਹਾਂ ਹੀ ਲੈ ਸਕਦੇ ਹੋਗੇ। ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਰਾਮਟੈਕਸ ਦਾ ਪਸ਼ਮੀਨਾ ਹੈਗਾ ਤੇ ਵਧੀਆ ਪਿਓਰ ਪਸ਼ਮੀਨਾ ਹੈਗਾ, ਜਿਸ ਦੇ ਉੱਪਰ ਆਪਾਂ ਵਰਕ ਵਗੈਰਾ ਕਰਾਉਣੇ ਹੈਗੇ। ਰਾਮਟੈਕਸ ਦੇ ਸਟਾਕ ਦੇ ਉੱਪਰ ਸਾਰਾ ਜਿਹੜਾ ਪਸ਼ਮੀਨਾ ਮਤਲਬ ਆਉਂਦਾ ਹੈਗਾ ਰਾਮਟੈਕਸ ਦੇ ਉੱਪਰ, ਉਹਦੇ ਆਪਾਂ ਕਢਾਈਆਂ ਕਰਾਉਣੇ ਆ ਕਿਤੇ। ਬਹੁਤ ਵਧੀਆ, ਕੋਈ ਬੁਰ ਨਹੀਂ ਆਉਂਦਾ ਹੈਗਾ, ਕੋਈ ਛਣਦਾ ਨਹੀਂ ਹੈਗਾ, ਕੋਈ ਕਲਰ ਨਹੀਂ ਨਿਕਲਦਾ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਲਓ ਜੀ, ਤੇ ਬਹੁਤ ਵਧੀਆ ਕੁਆਲਿਟੀ ਹੈਗੀ। ਨਾਲ ਹੀ ਬਾਟਮ ਨੇਗੀਆਂ ਸੇਮ ਬ੍ਰਾਂਡ ਦੀਆਂ। ਪਹਿਲਾ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ। ਬਾਕੀ ਜੇ ਤੁਸੀਂ ਇਹਦੇ ਉੱਪਰ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਇਹਦੀ ਬਾਟਮ ਰਹੂਗੀ ਮੈਚਿੰਗ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਮਸ਼ੀਨ ਵਰਕ, ਤਾਂ ਤੁਸੀਂ ਸਲਵਾਰ ਦੇ ਉੱਪਰ ਕਰਵਾ ਸਕਦੇ ਹੋਗੇ, ਬਾਹਾਂ ਤੇ ਕਰਵਾਉਣਾ, ਪੈਚ ਲਗਾ ਕੇ ਕਰਾਉਣਾ, ਜਿਵੇਂ ਵੀ ਕਰਾਉਣਾ ਕਰਾ ਸਕਦੇ ਹੋਗੇ। ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਇਹ ਜਿਹੜਾ ਇਹਨਾਂ ਦਾ ਹੁਣ ਪ੍ਰਾਈਸ ਹੋਊਗਾ, ਠੀਕ ਪ੍ਰਾਈਸ ਤੇ ਨੇਗੇ ਇਸ ਟਾਈਮ ਇਹ। ਅੱਗੇ ਜਿਵੇਂ ਜਿਵੇਂ ਠੰਡ ਵੱਧਦੀ ਜਾਊਗੀ, ਇਹਨਾਂ ਦਾ ਪਿੱਛੋਂ ਜਿਹੜਾ ਰੇਟ ਹੈਗਾ ਉਹ ਜ਼ਿਆਦਾ ਹਾਈ ਕਰ ਦਿੰਦੇ ਨੇਗੇ। ਹੁਣ ਤੁਹਾਨੂੰ ਸਹੀ ਪ੍ਰਾਈਸ ਦੇ ਵਿੱਚ ਮਿਲਣਗੇ ਇਹ ਵਾਲੇ ਸੂਟ, ਤਾਂ ਤੁਸੀਂ ਜਲਦੀ ਆਰਡਰ ਕਰ ਦਿਓ, ਕਿਉਂਕਿ ਰੈਡੀ ਕਰਵਾਉਣ ਨੂੰ ਵੀ ਫਿਰ ਟਾਈਮ ਲੱਗਦਾ ਹੈਗਾ ਹਨਾ ਪਸ਼ਮੀਨੇ ਦੇ, ਤਾਂ ਫਿਰ ਤੁਹਾਨੂੰ ਜਿਹੜਾ ਟਾਈਮ ਤੇ ਰੈਡੀ ਹੋ ਕੇ ਮਿਲ ਸਕਣ ਸੂਟ। ਪ੍ਰਾਈਸ ਸਾਰਿਆਂ ਦਾ ਰਹੂਗਾ 1550, ਵਿਦ ਸ਼ਿਪਿੰਗ ਰਹੂਗਾ, ਜਿਹੜੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ। ਦੋ ਦੋ ਸੂਟ ਆਪਣੇ ਕੋਲੇ ਅਵੇਲੇਬਲ ਨੇ ਇਸ ਟਾਈਮ। ਇਹਦੇ ਵਿੱਚ ਅਗਲਾ ਕਲਰ ਆ ਜਾਊਗਾ ਯੈਲੋ, ਮਸਟਰਡ ਜਿਹਾ ਸ਼ੇਡ ਹੈਗਾ।
ਲਓ ਜੀ, ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਤੁਸੀਂ ਕੋਈ ਵੀ ਦੁਪੱਟਾ ਰੱਖ ਸਕਦੇ ਹੋ ਇਹਦੇ ਨਾਲ, ਜਿਵੇਂ ਦਾ ਵੀ ਤੁਸੀਂ ਤੁਹਾਡੀ ਆਪਣੀ ਚੁਆਇਸ ਹੈਗੀ ਉਸ ਤਰ੍ਹਾਂ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਰਹੂਗੀ। ਐਨ ਕੁੱਟ-ਕੁੱਟ ਕੇ ਹੰਡਾਉਣ ਵਾਲਾ ਫੈਬਰਿਕ ਹੈਗਾ, ਜਿੰਨਾ ਵੀ ਤੁਸੀਂ ਪਾਓਗੇ ਕੋਈ ਇਹ ਫਟਦਾ ਨਹੀਂ, ਕੋਈ ਸ਼ਰਿੰਕੇਜ ਨਹੀਂ ਹੁੰਦਾ ਹੈਗਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਲਓ ਜੀ,
ਪਿਛਲੇ ਸਾਲ ਵਾਲੇ ਵਧੀਆ।
ਨੈਕਸਟ ਤੁਸੀਂ ਦੇਖ ਸਕਦੇ ਹੋ ਤਿੰਨ ਤਿੰਨ ਕਲਰ ਨੇ ਇੱਕ ਡਿਜ਼ਾਈਨ ਦੇ ਵਿੱਚ। ਲਓ ਜੀ, ਇਹਦੇ ਵਿੱਚ ਤਿੰਨ ਕਲਰ ਆਉਣਗੇ, ਤੁਸੀਂ ਇਹ ਵਾਲਾ ਕਲਰ ਵੀ ਚੈੱਕ ਕਰ ਸਕਦੇ ਹੋਗੇ ਤੇ ਨਾਲ ਰਹੂਗੀ ਇਦਾਂ ਦੀ ਬਾਟਮ ਰਹੂਗੀ। ਕੋਈ ਵੀ ਤੁਹਾਨੂੰ ਇਹਦੇ ਵਿੱਚੋਂ ਕਲਰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਜਲਦੀ ਆਰਡਰ ਕਰ ਦਿਓ। ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ ਕਰਕੇ ਆਪਣੇ ਸੂਟ ਨੇਗੇ ਤੁਸੀਂ ਡਿਲੀਵਰ ਕਰਾ ਸਕਦੇ ਹੋ। ਐਡਰੈਸ ਭੇਜ ਦਿਆ ਕਰੋ ਨਾਲ ਦੀ ਨਾਲ। ਸਲਵਾਰ। ਨੈਕਸਟ ਜਿਹੜਾ ਪ੍ਰਿੰਟ ਹੈਗਾ ਇਹ ਚੇਂਜ, ਮਤਲਬ ਹੋਰ ਪ੍ਰਿੰਟ ਆ ਜਾਊਗਾ, ਫੈਬਰਿਕ ਸੇਮ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਬਹੁਤ ਵਧੀਆ ਲਾਈਟ weight ਹੈਗਾ ਜਮਾਂ। ਤੁਸੀਂ ਇਹ ਵਾਲਾ ਡਿਜ਼ਾਈਨ ਵੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ ਤੁਸੀਂ ਦੇਖ ਸਕਦੇ ਹੋਗੇ। ਮੈਚਿੰਗ ਰਹੂਗਾ, ਮੈਚਿੰਗ ਸੂਟਸ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਜਿੱਦਾਂ ਕਿ ਤੁਸੀਂ ਟਰਾਊਜ਼ਰ ਵਗੈਰਾ ਕੁਝ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਦਾਂ ਕਰਵਾ ਸਕਦੇ ਹੋਗੇ। ਬਾਟਮ ਨਾਲ ਸੂਟ ਸਟਿਚ ਕਰਵਾਉਣਾ, ਬਾਟਮ ਨਾਲ ਕਰਵਾ ਸਕਦੇ ਹੋਗੇ। ਸੇਮ ਪ੍ਰਾਈਸ ਰਹੂਗਾ 1550। ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆਂਗੀ। ਆਪਣੇ ਕੋਲੇ ਹੈਗੇ ਨੇਗੇ ਤਿੰਨ ਕਲਰ ਨੇ ਇਹਦੇ ਵਿੱਚ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਸੋਬਰ ਜਿਹੇ ਕਲਰ ਨੇ, ਨਾ ਡਲ ਨੇ ਨਾ ਭੜਕੀਲੇ ਨੇਗੇ, ਬਹੁਤ ਵਧੀਆ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਗ੍ਰੇ ਕਲਰ ਦੇ ਵਿੱਚ ਹੈਗਾ ਸੂਟ, ਬਹੁਤ ਹੀ ਪਿਆਰਾ ਜਿਹਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹਦੇ ਨਾਲ ਆਊਗੀ ਗ੍ਰੇ ਬਾਟਮ ਆਊਗੀ। ਇਸ ਤੋਂ ਬਾਅਦ ਹੈਗਾ ਪ੍ਰਿੰਟ ਚੇਂਜ ਹੈਗਾ, ਤਿੰਨ ਪ੍ਰਿੰਟ ਦਿਖਾਏ ਨੇ, ਅਲੱਗ-ਅਲੱਗ ਕਲਰ ਨੇਗੇ। ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਲਾਈਟ weight fabric ਹੈਗਾ ਤੇ ਨਾਲ ਹੈਗੀ ਹੈ ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈਗੀ, ਪਲੇਨ ਬਾਟਮ ਹੈਗੀ। ਜੇ ਤੁਸੀਂ ਵਰਕ ਵੀ ਕਰਵਾਓਗੇ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਇਹ ਬਣ ਜਾਣਾ ਹੈਗਾ।
ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ। ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇੱਕ ਬੇਸ ਦਾ ਦੁਪੱਟਾ ਰੱਖ ਕੇ ਤੁਸੀਂ ਟਾਈ ਐਂਡ ਡਾਈ, ਜਿੱਦਾਂ ਕਿ ਮਲਟੀ ਕਲਰ ਦੇ ਵਿੱਚ ਇਹਦੇ ਨਾਲ ਲੈਸ ਵਗੈਰਾ ਤੁਸੀਂ ਲਗਵਾ ਸਕਦੇ ਹੋਗੇ, ਇਸ ਤਰ੍ਹਾਂ ਵੀ ਸੋਹਣਾ ਲੱਗੂਗਾ। ਜੇ ਸਿਲਾਈ ਕਰਵਾਉਣਾ, ਸਾਡੇ ਕੋਲੋਂ ਥੋੜ੍ਹਾ ਟਾਈਮ ਲੈ ਕੇ ਚੱਲਿਓ, ਇੱਕ ਮਹੀਨੇ ਦਾ ਟਾਈਮ ਲੈ ਕੇ ਚੱਲਿਓ, ਫਿਰ ਜਿਹੜਾ ਸੂਟ ਹੈਗਾ ਤੁਹਾਡਾ ਸਟਿਚ ਲਈ ਸਟਿਚ ਹੋਊਗਾ, ਕਿਉਂਕਿ ਰਸ਼ ਹੈਗਾ ਅੱਗੇ ਸਟਿਚਿੰਗ ਲਈ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਇਦਾਂ ਪਲੇਨ ਬਾਟਮ ਹੈ ਇਹ ਵਾਲੇ ਕਲਰ ਦੀ, ਬੇਸ ਨਾਲ ਦੀਆਂ ਬਾਟਮ ਨੇਗੀਆਂ ਸਾਰੇ ਸੂਟਸ ਦੀਆਂ। ਲਓ ਜੀ, ਲਾਸਟ ਪ੍ਰਿੰਟ ਤੇ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਇਹ ਵੀ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਰਹੂਗੀ। ਮੈਚਿੰਗ ਮੈਚਿੰਗ ਸੂਟ ਨੇਗੇ, ਕਿਉਂਕਿ ਕਾਫੀ ਦਿਨਾਂ ਤੋਂ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਮੈਚਿੰਗ ਪਸ਼ਮੀਨੇ ਦੇ ਵਿੱਚ ਸੂਟ ਸੀਗੇ ਨਾ, ਸਟਾਕ ਆਇਆ ਪਿਆ ਸੀਗਾ ਤੇ ਥੋੜ੍ਹਾ ਜਿਹਾ ਨਾ ਟਾਈਮ ਲੱਗ ਜਾਂਦਾ ਹੈਗਾ। ਤੇ ਪਹਿਲਾਂ ਮੈਨੂੰ ਐਂ ਸੀਗਾ ਵੀ ਜਿੱਦਾਂ ਜਿੱਦਾਂ ਭੈਣਾਂ ਮੈਸੇਜ ਕਰ ਦਿੰਦੇ ਆਪਾਂ ਉੱਦਾਂ ਉੱਦਾਂ ਸੂਟਸ ਆਪਾਂ ਤੁਹਾਡੇ ਲਈ ਲੈ ਕੇ, ਮਤਲਬ ਹਰ ਇੱਕ ਚੀਜ਼ ਅਵੇਲੇਬਲ ਰੱਖ ਦਿਆਂਗੇ। ਤੇ ਤੁਸੀਂ ਕੋਈ ਵੀ ਸਟੱਫ, ਕੋਈ ਵੀ ਫੈਬਰਿਕ, ਕੋਈ ਵੀ ਪ੍ਰਿੰਟ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਵੀ ਸਾਨੂੰ ਇਦਾਂ ਦੇ ਸੂਟਸ ਚਾਹੀਦੇ ਨੇਗੇ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕੋਈ ਮਸ਼ੀਨ ਆਰੀ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ, ਆਪਣਾ ਰੇਟ ਕਨਫਰਮ ਕਰਕੇ ਤਾਂ ਤੁਸੀਂ ਆਪਣਾ ਆਰਡਰ ਹੈਗਾ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।